ਭਾਰਤ ਅੱਜ ਪਚੱਤਰਵਾਂ ਗਣਰਾਜ ਦਿਹਾੜਾ ਮਨਾ ਰਿਹਾ ਹੈ। ਰਾਸ਼ਟਰਪਤੀ ਦ੍ਰੋਪਦੀ ਮੁਰਮੂ ਦੂਜੀ ਦਫਾ ਰਾਜਪਥ ਤੇ ਤਿਰੰਗਾ ਲਹਿਰਾਉਣਗੇ। ਫਰਾਂਸ ਦੇ ਰਾਸ਼ਟਰਪਤੀ Emmanuel Macron ਚੀਫ ਗੈਸਟ ਨੇ। ਤੇਰਾਂ ਹਜ਼ਾਰ ਸਪੈਸ਼ਲ ਗੈਸਟ ਵੀ ਆਏ ਨੇ। ਇਸ ਵਾਰ ਗਣਰਾਜ ਦਿਹਾੜੇ ਦੀ ਥੀਮ ਵਿਕਸਿਤ ਭਾਰਤ ਹੈ। ਪਰੇਡ ਸਵੇਰੇ ਸਾਢੇ ਦਸ ਵਜੇ ਸ਼ੁਰੂ ਹੋਏਗੀ ਅਤੇ ਲਗਭਗ ਨੱਬੇ ਮਿੰਟ ਤੱਕ ਚੱਲੇਗੀ। ਪਰੇਡ ਦਾ ਆਗਾਜ਼ ਸੌ ਮਹਿਲਾ ਮਿਊਜ਼ੀਸ਼ੀਅਨਸ ਸ਼ੰਖ, ਨਗਾੜੇ ਅਤੇ ਹੋਰ ਰਿਵਾਇਤੀ ਯੰਤਰਾਂ ਦੇ ਨਾਲ ਕਰਨਗੀਆਂ। ਪੰਦਰਾਂ ਸੌ ਮਹਿਲਾਵਾਂ ਆਪਣੇ ਰਿਵਾਇਤੀ ਪਹਿਰਾਵੇ ਦੇ ਵਿੱਚ ਪਰੇਡ 'ਚ ਲੋਕ ਨਾਚ ਵੀ ਕਰਨਗੀਆਂ। ਰੱਖਿਆ ਮੰਤਰਾਲਾ ਸਮਾਗਮ ਦੇ ਦੌਰਾਨ ਇੱਕ ਸਮਾਰਕ ਸਿੱਕਾ ਅਤੇ ਸਮਾਰਕ ਟਿਕਟ ਵੀ ਜਾਰੀ ਕਰੇਗਾ। ਪਹਿਲੀ ਦਫਾ ਤਿੰਨੋਂ ਫੌਜਾਂ, ਪੈਰਾਮਿਲਟਰੀ ਗਰੁੱਪਸ ਅਤੇ ਪੁਲਿਸ ਦੀਆਂ ਟੁਕੜੀਆਂ ਨੂੰ ਇਸ ਵਾਰ ਮਹਿਲਾਵਾਂ ਲੀਡ ਕਰਨਗੀਆਂ। ਫਲਾਈ ਪਾਸਟ ਵਿੱਚ ਏਅਰ ਫੋਰਸ ਦੇ ਇਕਵੰਜਾ ਏਅਰਕ੍ਰਾਫਟ ਹਿੱਸਾ ਲੈਣਗੇ। ਇਹਨਾਂ ਦੇ ਵਿੱਚ ਉਨੱਤੀ ਫਾਈਟਰ ਪਲੇਨ, ਸੱਤ ਟਰਾਂਸਪੋਰਟ ਏਅਰਕ੍ਰਾਫਟ, ਨੌਂ ਹੈਲੀਕਾਪਟਰ ਅਤੇ ਇੱਕ ਹੈਰੀਟੇਜ ਏਅਰਕ੍ਰਾਫਟ ਸ਼ਾਮਿਲ ਹੋਏਗਾ। ਫਲਾਈ ਪਾਸਟ ਦੇ ਵਿੱਚ ਪਹਿਲੀ ਵਾਰ ਫਰਾਂਸੀਸੀ ਸੈਨਾ ਦੇ ਰਾਫੇਲ ਨੂੰ ਵੀ ਸ਼ਾਮਿਲ ਕੀਤਾ ਗਿਆ ਹੈ। ਤਾਂ ਉਧਰ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਵੀ ਮੁੱਖ ਮੰਤਰੀ, ਰਾਜਪਾਲ ਝੰਡਾ ਲਹਿਰਾ ਰਹੇ ਨੇ। ਬੀਜੇਪੀ ਦੇ ਕੌਮੀ ਪ੍ਰਧਾਨ ਜੇਪੀ ਨੱਡਾ ਨੇ Delhi ਦੇ ਵਿੱਚ ਆਪਣੇ ਪਾਰਟੀ ਦੇ ਦਫ਼ਤਰ ਤੇ ਤਿਰੰਗਾ ਲਹਿਰਾਇਆ ਤੇ ਕਿਹਾ ਕਿ ਭਾਰਤ ਨੂੰ ਵਿਕਸਿਤ ਅਤੇ ਪੂਰੀ ਤਰ੍ਹਾਂ ਨਾਲ ਆਤਮ ਨਿਰਭਰ ਰਾਸ਼ਟਰ ਬਣਾਉਣਗੇ।